ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਆਪਾਂ ਸਸਤੇ ਸੂਟਾਂ ਨੂੰ ਡਿਜ਼ਾਈਨਰ ਕਿਵੇਂ ਬਣਾਉਣਾ ਹੈ ਤੇ ਵਧੀਆ ਵਧੀਆ ਡਿਜ਼ਾਈਨਰ ਸੂਟ ਮੈਂ ਤੁਹਾਨੂੰ ਦਿਖਾਉਂਗੀ ਅੱਜ ਜੋ ਮੈਂ ਰੈਡੀ ਕੀਤੇ ਹੈ, ਕਿਉਂਕਿ ਇਹਨਾਂ ਦੀ ਵੀਡੀਓ ਕਲਿੱਪ ਲੈ ਲੈ ਕੇ ਰੱਖੀਆਂ ਹੋਈਆਂ ਸੀ ਕਿ ਨਾਲ ਦੀ ਨਾਲ ਵੀਡੀਓ ਬਣਾ ਕੇ, ਕਿਉਂਕਿ ਕਸਟਮਰ ਨਾਲ ਦੀ ਨਾਲ ਸੂਟ ਲੈ ਜਾਂਦੇ ਆ ਤੇ ਸੂਟ ਆਪਣੇ ਕੋਲੇ ਰੁਕਦਾ ਹੀ ਨਹੀਂ, ਹਨਾ। ਤੇ ਮੈਂ ਸੋਚਿਆ ਚਲੋ ਵੀਡੀਓ ਬਣਾ ਕੇ ਰੱਖ ਲੈਂਦੇ ਹਾਂ ਤੇ ਆਪਾਂ ਆਪਣੇ ਆਡੀਅੰਸ ਨੂੰ ਦਿਖਾਵਾਂਗੇ ਵੀ ਕਿੰਨਾ ਕੁ ਆਪਾਂ ਡਿਜ਼ਾਈਨ ਸੂਟ ਰੈਡੀ ਕਰਦੇ ਹਾਂ। ਦੇਖੋ, ਇਹ ਆਪਾਂ ਲਹਿੰਗੇ ਦੇ ਨਾਲ ਚੋਲੀ ਰੈਡੀ ਕੀਤੀ ਹੈ, ਠੀਕ ਹੈ। ਇਹ ਆਪਾਂ ਜੋ ਲਹਿੰਗਾ ਸੀਗਾ, ਲਹਿੰਗੇ ਦਾ ਕੱਪੜਾ ਲਾ ਕੇ, ਪਲੇਨ ਕੱਪੜਾ ਲੈ ਕੇ ਆਪਾਂ, ਠੀਕ ਹੈ, ਉਹਦੇ ਉੱਤੇ ਇਸ ਤਰੀਕੇ ਨਾਲ ਲੈਸ ਵਰਕ ਕੀਤਾ ਤੇ ਉਸ ਦਾ ਕੱਪੜਾ ਲਾਇਆ, ਠੀਕ ਹੈ, ਉੱਪਰ ਲੈਸ ਵਰਕ ਕੀਤਾ। ਇਹ ਆਪਾਂ ਘੇਰੇ ਦਾ ਬਣਾਇਆ, ਠੀਕ ਹੈ। ਇਹ ਸ਼ੋਰਟ ਕੁੜਤੀ ਬਣਦੀ ਹੁੰਦੀ ਹੈ ਚੋਲੀ ਹਮੇਸ਼ਾ ਲਹਿੰਗੇ ਦੇ ਨਾਲ, ਠੀਕ ਹੈ। ਤੇ ਹੁਣ ਦੇਖੋ ਆਪਾਂ ਗਲੇ ਦੇ ਉੱਪਰ ਕਿਵੇਂ ਬਣਾਇਆ। ਗਲੇ ਦੇ ਉੱਪਰ ਦੇਖੋ ਇਸ ਤਰੀਕੇ ਨਾਲ ਆਪਾਂ ਪੈਚ ਲਗਾਇਆ ਤੇ ਵਿੱਚ ਆਪਾਂ ਗਲਾ ਕੱਟਤਾ ਤੇ ਸਾਈਡਾਂ ਤੇ ਲੈਸ ਲਾਈ ਹੈ, ਠੀਕ ਹੈ ਜੀ। ਤੇ ਇਦਾਂ ਹੀ ਆਪਾਂ ਬਾਜੂ ਤੇ ਕੀਤਾ। ਦੇਖੋ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਰੈਡੀ ਹੋਇਆ। ਆਪਾਂ ਸੂਟ ਦੇ ਉੱਤੇ ਵੀ ਇਹ ਚੀਜ਼ ਬਣਾ ਸਕਦੇ ਆ, ਪੰਜਾਬੀ ਸੂਟ ਨੂੰ ਵੀ ਵਧੀਆ ਲੁੱਕ ਇਸ ਤਰੀਕੇ ਨਾਲ ਦੇ ਸਕਦੇ ਆ, ਹਨਾ, ਸਲਵਾਰ ਸੂਟ ਨੂੰ ਵੀ। ਤੇ ਹੁਣ ਡਿਜ਼ਾਈਨ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਸੋਹਣਾ ਬਣਿਆ ਹੈ ਨਾ। ਤੇ ਇਹ ਦੇਖੋ, ਇਸ ਦੀ ਪੂਰੀ ਲੁੱਕ ਇਸ ਤਰ੍ਹਾਂ ਆਉਂਦੀ ਹੈ, ਬਹੁਤ ਸੋਹਣਾ ਲੱਗਦਾ ਹੈ, ਹਨਾ। ਤੇ ਦੂਜਾ ਡਿਜ਼ਾਈਨ ਹੈਗਾ, ਆਪਾਂ ਸਲਵਾਰ ਦਾ ਕੱਪੜਾ ਲਾ ਕੇ ਪਲੇਨ ਉੱਤੇ ਆਪਾਂ ਐਂਕਰਿੰਗ ਕੀਤੀ ਹੋਈ ਹੈ, ਠੀਕ ਹੈ। ਐਂਕਰਿੰਗ ਕਰਕੇ ਆਪਾਂ ਸੂਟ ਨੂੰ ਡਿਜ਼ਾਈਨ ਕੀਤਾ, ਠੀਕ ਹੈ। ਐਂਕਰ ਥ੍ਰੈਡ ਆਪਾਂ ਸ਼ਰਟ ਨਾਲ ਦਾ ਲਿਆ, ਮੈਚਿੰਗ ਜੋ ਪੀਚ ਕਲਰ ਸੀ ਉਹ ਵਾਲਾ ਆਪਾਂ ਲਾਇਆ ਹੋਇਆ ਵਿੱਚ ਇਹਦੇ, ਤੇ ਸਲਵਾਰ ਦਾ ਪਲੇਨ ਕੱਪੜਾ ਆਪਾਂ ਘੇਰੇ ਤੇ ਤੇ ਬਾਜੂ ਤੇ ਲਾਇਆ। ਦੇਖੋ, ਇਹ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ, ਠੀਕ ਹੈ ਜੀ। ਤੇ ਤੀਜਾ ਡਿਜ਼ਾਈਨ ਹੈ ਇਹ ਵਾਲਾ ਹੈ, ਠੀਕ ਹੈ। ਇਹਦਾ ਤਾਂ ਬਿਲਕੁਲ ਹੀ ਛੋਟੀ ਕਲਿੱਪ ਲਈ ਗਈ ਹੈ ਕਿਉਂਕਿ ਇਹ ਕਸਟਮਰ ਲੈ ਗਏ ਸੀ, ਇਹਦਾ ਟਾਈਮ ਹੀ ਨਹੀਂ ਲੱਗਿਆ, ਹਨਾ, ਬਹੁਤ ਹੀ ਅਰਜੈਂਟ ਚਾਹੀਦਾ ਸੀਗਾ। ਦੇਖੋ, ਗਲੇ ਦੇ ਉੱਤੇ ਆਪਾਂ ਸਾਈਡਾਂ ਲੈਸ ਵਰਕ ਕੀਤਾ ਤੇ ਅੰਦਰ ਆਪਾਂ ਛੋਟੀ ਛੋਟੀ ਆਪਾਂ ਲੁੱਪੀਆਂ ਲਗਾ ਕੇ ਲਾਈਆਂ ਹੋਈਆਂ, ਠੀਕ ਹੈ। ਤੇ ਇਹ ਹੈਗਾ ਚੌਥਾ ਡਿਜ਼ਾਈਨ। ਚੌਥਾ ਡਿਜ਼ਾਈਨ ਦੇਖੋ ਤੁਸੀਂ, ਆਪਾਂ ਗਲੇ ਦੇ ਉੱਤੇ ਆਪਾਂ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ। ਇਹ ਡਿਜ਼ਾਈਨ ਮਤਲਬ ਬਹੁਤ ਸੋਹਣਾ ਬਣਿਆ, ਠੀਕ ਹੈ। ਜੋ ਮੈਂ ਤੁਹਾਨੂੰ ਹੁਣ ਪਹਿਲਾ ਡਿਜ਼ਾਈਨ ਦਿਖਾ ਕੇ ਹਟੀ ਹਾਂ, ਹੁਣ ਤੱਕ ਮੈਂ ਪੰਜ ਸੂਟਾਂ ਦੇ ਉੱਤੇ ਬਣਾ ਚੁੱਕੀ ਹਾਂ, ਮਤਲਬ ਕਿ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਉਹ ਵਾਲਾ ਡਿਜ਼ਾਈਨ ਸਾਰਿਆਂ ਨੇ। ਤੇ ਇੱਕ ਸੂਟ ਦੇ ਹੋਰ ਰੈਡੀ ਕਰਨਾ ਉਹ ਵਾਲਾ, ਠੀਕ ਹੈ, ਲਾਈਨਿੰਗ ਵਾਲੇ ਦੇ, ਉਸ ਦੀ ਵੀਡੀਓ ਵੀ ਮੈਂ ਜ਼ਰੂਰ ਪਾਉਂਗੀ ਤੇ ਤੁਹਾਨੂੰ ਦਿਖਾਉਂਗੀ ਕਿਸ ਤਰੀਕੇ ਨਾਲ ਰੈਡੀ ਹੁੰਦਾ, ਠੀਕ ਹੈ। ਤੇ ਇਹ ਵਾਲਾ ਦੇਖੋ, ਇਹਦੇ ਆਪਾਂ ਬਾਜੂ ਦੇ ਉੱਤੇ ਇਸ ਤਰੀਕੇ ਨਾਲ ਕੱਟ ਲਾ ਕੇ ਤੇ ਬਾਟਮ ਦਾ ਕੱਪੜਾ ਯੂਜ਼ ਕੀਤਾ, ਇਹਦੇ ਨਾਲ ਆਪਾਂ ਪਲਾਜ਼ੋ ਬਣਾਇਆ, ਠੀਕ ਹੈ ਜੀ। ਤੇ ਗਲੇ ਦੇ ਉੱਤੇ ਵੀ ਇਸੇ ਤਰੀਕੇ ਨਾਲ ਹੀ ਲੈਸ ਵਰਕ ਕੀਤਾ ਤੇ ਸੈਂਟਰ ਦੇ ਵਿੱਚ ਪੀਸ ਲਾ ਕੇ ਆਪਾਂ ਪਾਈਪਿੰਗ ਕੱਢੀ ਹੋਈ ਹੈ ਗਲੇ ਦੀ। ਇਹ ਵੀ ਬਹੁਤ ਸੋਹਣਾ ਡਿਫਰੈਂਟ ਜਿਹਾ ਡਿਜ਼ਾਈਨ ਹੈ ਤੇ ਸੂਟ ਨੂੰ ਡਿਜ਼ਾਈਨਰ ਬਣਾਉਂਦਾ। ਵੇਖੋ, ਆਪਾਂ ਸਿੰਪਲ ਸੂਟ ਸੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਗਿਆ ਸਿਰਫ ਗਲੇ ਦੇ ਡਿਜ਼ਾਈਨ ਕਰਕੇ, ਠੀਕ ਹੈ। ਗਲੇ ਨਾਲ ਹੀ ਲੁੱਕ ਬਦਲ ਜਾਂਦੀ ਹੈ ਸੂਟ ਦੀ, ਹਨਾ। ਤੇ ਗਰਮੀ ਸਰਦੀ ਆਪਾਂ ਕਿਸੇ ਵੀ ਸੂਟ ਦੇ ਉੱਤੇ ਬਣਾ ਸਕਦੇ ਹਾਂ। ਇਹ ਜ਼ਰੂਰੀ ਨਹੀਂ ਆਪਾਂ ਸਿਰਫ ਗਰਮੀ ਦੇ ਸੂਟ ਤੇ ਬਣਾਉਣਾ, ਠੀਕ ਹੈ। ਇਹ ਆਪਾਂ ਕਿਸੇ ਵੀ ਸੂਟ ਤੇ ਬਣਾ ਸਕਦੇ ਹਾਂ। ਇਹਦੇ ਨਾਲ ਆਪਾਂ ਪਲਾਜ਼ੋ ਦੇ ਉੱਤੇ ਪਿੰਟੈਕਸ ਲਾਇਆ ਤੇ ਸਾਈਡਾਂ ਤੇ ਲੈਸ ਵਰਕ ਕੀਤਾ, ਠੀਕ ਹੈ। ਆ ਦੇਖੋ ਹੁਣ ਸੂਟ ਦੀ ਪੂਰੀ ਲੁੱਕ। ਤੇ ਇਹ ਹੈ ਅਗਲਾ ਸੂਟ ਇਸ ਦੇ ਉੱਤੇ ਆਪਾਂ ਇਸ ਤਰੀਕੇ ਨਾਲ ਕੀਤਾ। ਇਹ ਡਿਜ਼ਾਈਨ ਵੀ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਸਾਰਿਆਂ ਨੇ। ਇਹ ਵੀ ਮੈਂ ਹੁਣ ਤੱਕ ਦੋ ਤਿੰਨ ਸੂਟਾਂ ਦੇ ਬਣਾ ਚੁੱਕੀ ਹਾਂ, ਬਸ ਇਹਨਾਂ ਦੀਆਂ ਵੀਡੀਓ ਫੋਟੋਆਂ ਨਹੀਂ ਲਈਆਂ ਗਈਆਂ। ਕਈ ਵਾਰ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਆਪਾਂ ਫੋਟੋ ਲੈ ਸਕੀਏ, ਠੀਕ ਹੈ ਜੀ। ਤੇ ਦੇਖੋ, ਇਹ ਵਾਲਾ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਬਣਿਆ। ਇਹਦੇ ਉੱਤੇ ਸੇਮ ਆਪਾਂ ਬਾਜੂ ਦਾ ਡਿਜ਼ਾਈਨ ਕਰਿਆ, ਠੀਕ ਹੈ ਜੀ। ਤੇ ਗਲੇ ਦੇ ਉੱਤੇ ਆਪਾਂ ਦੇਖੋ ਲੈਸ ਲਾ ਕੇ, ਆਪਾਂ ਸੈਂਟਰ ਦੇ ਵਿੱਚ ਲੈਸ ਲਾ ਕੇ ਤੇ ਆਪਾਂ ਸਲਵਾਰ ਦਾ ਕੱਪੜਾ ਲਾ ਕੇ ਰੈਡੀ ਕੀਤਾ, ਠੀਕ ਹੈ। ਦੋਨੇ ਬਾਜੂ ਆਪਾਂ ਸੇਮ ਦੇਖੋ ਇੱਕੋ ਜਿਹੀਆਂ ਬਣਾਈਆਂ ਹੋਈਆਂ ਤੇ ਇਹਦੇ ਘੇਰੇ ਤੇ ਵੀ ਸੇਮ ਇਸੇ ਤਰੀਕੇ ਨਾਲ ਹੀ ਲੈਸ ਲਾ ਕੇ ਪਲੇਨ ਕੱਪੜਾ ਲਾ ਕੇ ਰੈਡੀ ਕੀਤਾ, ਠੀਕ ਹੈ। ਤੇ ਗਲੇ ਦੇ ਉੱਤੇ ਦੇਖੋ, ਜੇ ਤੁਸੀਂ ਬਟਨ ਲਾਉਣਾ ਚਾਹੁੰਦੇ ਹੋ ਤੇ ਇਸ ਤੇ ਸੈਂਟਰ ਦੇ ਵਿੱਚ ਬਟਨ ਲਗਾ ਸਕਦੇ ਹੋ, ਬਟ ਬਟਨ ਦੀ ਇੰਨੀ ਜ਼ਿਆਦਾ ਜ਼ਰੂਰਤ ਪੈਂਦੀ ਨਹੀਂ ਕਿਉਂਕਿ ਇਹਦੀ ਲੁੱਕ ਪਹਿਲਾਂ ਹੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਇਹ ਪਾਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤੇ ਇਸ ਦੇ ਨਾਲ ਆਪਾਂ ਬਾਟਮ ਰੈਡੀ ਕੀਤੀ ਹੈ, ਸਟ੍ਰੇਟ ਬਾਟਮ, ਠੀਕ ਹੈ। ਤੇ ਬਾਟਮ ਦੇ ਉੱਤੇ ਆਪਾਂ ਪੈਨਲ ਲਾਏ ਆ, ਠੀਕ ਹੈ। ਇਹਦੇ ਪੈਨਲ ਪਾ ਕੇ ਅੰਦਰ ਜੁਆਇੰਟ ਲੈਸ ਕੀਤੀ ਹੋਈ ਆ। ਇਹ ਆਪਾਂ ਘੇਰੇ ਦੇ ਉੱਤੇ ਕਰਿਆ, ਠੀਕ ਹੈ ਜੀ। ਇਦਾਂ ਦੇ ਡਿਜ਼ਾਈਨ ਆ ਤੁਸੀਂ ਬਣਾ ਸਕਦੇ ਹੋ, ਬਹੁਤ ਸੋਹਣੇ ਲੱਗਦੇ ਆ ਸੂਟਾਂ ਦੇ ਉੱਪਰ, ਠੀਕ ਹੈ ਜੀ। ਬਿਲਕੁਲ ਸਿੰਪਲ ਤੇ ਸਸਤੇ ਸੂਟਾਂ ਨੂੰ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਬਣਾ ਸਕਦੇ ਹਾਂ। ਹੁਣ ਦੇਖੋ ਸੂਟ ਦੀ ਤੁਸੀਂ ਪੂਰੀ ਲੁੱਕ, ਬਹੁਤ ਸੋਹਣਾ ਲੱਗਦਾ। ਇੱਕ ਇਹ ਵਾਲਾ ਸੂਟ ਹੈ ਬਲੂ ਕਲਰ 'ਚ, ਦੇਖੋ ਵਾਈਟ ਇਹਦੇ ਨਾਲ ਬਾਟਮ ਸੀ, ਬਾਟਮ ਦਾ ਕੱਪੜਾ ਆਪਾਂ ਲਾ ਕੇ ਵੀ ਨੈਕ ਰੈਡੀ ਕੀਤਾ ਲੈਸ ਲਾ ਕੇ। ਤੇ ਇਹਦੇ ਆਪਾਂ ਘੇਰੇ ਤੇ ਤੇ ਬਾਜੂ ਦੇ ਉੱਤੇ ਸੈਂਟਰ ਦੇ ਵਿੱਚ ਆਪਾਂ ਲੈਸ ਲਾ ਕੇ ਇਸ ਤਰੀਕੇ ਨਾਲ ਬਾਜੂ ਰੈਡੀ ਕੀਤੀ ਹੈ, ਠੀਕ ਹੈ। ਸੇਮ ਤਰੀਕੇ ਨਾਲ ਇਹ ਵੀ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਕੀਤਾ। ਇਹਦਾ ਨੈਕ ਡਿਜ਼ਾਈਨ ਜੇ ਤੁਸੀਂ ਵੀਡੀਓ ਦੇਖਣੀ ਹੈ ਤਾਂ ਆਪਣੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ ਜਾ ਕੇ, ਫੁੱਲ ਵੀਡੀਓ ਆਪਾਂ ਡਿਟੇਲ ਦੇ ਵਿੱਚ ਪਾਈ ਹੋਈ ਆ ਵੀ ਵੀ ਨੈਕ ਦੀ ਕਟਿੰਗ ਆਪਾਂ ਕਿੱਦਾਂ ਕਰਨੀ ਹੈ, ਕਿਵੇਂ ਕਰਨੀ ਹੈ, ਠੀਕ ਹੈ ਜੀ। ਇਹ ਸੂਟ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰ ਵੀ ਜੋ ਵੀ ਡਿਜ਼ਾਈਨ ਦੀ ਵੀਡੀਓ ਹੋਰ ਵੀ ਹੈਗੀਆਂ, ਉਹ ਮੈਂ ਤੁਹਾਡੇ ਲਈ ਜ਼ਰੂਰ ਪਾਉਂਗੀ।